ਨਮਸਕਾਰ। ਮੈਨੂੰ ਬਹੁਤ ਜ਼ਿਆਦਾ ਸਾਡੇ ਦੋਸਤਾਂ ਦੇ ਫੋਨ, ਜਿਹੜੇ ਸਾਡੇ ਕਲਾਇੰਟਸ ਆ ਉਹਨਾਂ ਦੇ ਫੋਨ ਆ ਰਹੇ ਆ, ਫੋਰਨ ਤੋਂ ਫੋਨ ਆ ਰਹੇ ਆ ਵੀ ਸਾਡੇ ਘਰ ਦੀ ਨੈਗੇਟਿਵਿਟੀ ਬਹੁਤ ਹੈਗੀ ਹੈ, ਪਰੇਸ਼ਾਨੀਆਂ ਬਹੁਤ ਜ਼ਿਆਦਾ ਹੈ। ਮੈਂ ਦੋ ਉਪਾਅ ਦੱਸ ਕੇ ਜਾਊਂਗਾ, ਲਗਾਤਾਰ ਕਰਨੇ। ਸਭ ਤੋਂ ਵੱਡੀ ਚੀਜ਼ ਇਹ ਹੈ ਕਿ ਜਿਨ੍ਹਾਂ ਘਰਾਂ ਦੇ ਵਿੱਚ ਕੰਮ ਵਾਲੀਆਂ ਆਪਾਂ ਰੱਖੀਆਂ, ਉਹਨਾਂ ਤੋਂ ਕੰਮ ਨਹੀਂ ਕਰਾਉਣਾ, ਘਰ ਦੇ ਮੇਨ ਲੇਡੀਜ਼ ਕੰਮ ਕਰਨ। ਦੋ ਉਪਾਅ ਦੱਸ ਕੇ ਚੱਲੇ ਆ। ਕਲੇਸ਼, ਨੈਗੇਟਿਵਿਟੀ ਬਿਲਕੁਲ ਮਾੜੀ ਖਤਮ ਹੋ ਜਾਊਗੀ, ਕਿਸੇ ਤਰ੍ਹਾਂ ਦਾ ਮਾੜਾ ਪ੍ਰਭਾਵ ਆ ਉਹ ਖਤਮ ਹੋ ਜਾਊਗਾ, ਕਲੇਸ਼ ਖਤਮ ਹੋ ਜਾਊਗਾ, ਧਨ ਆਉਣ ਦੀ ਸਾਰੇ ਰਸਤੇ ਖੁੱਲ ਜੂਗੇ। 10 ਦਿਨ ਲਗਾਤਾਰ ਇੱਕ ਬਾਲਟੀ ਪਾਣੀ ਦੀ ਲੈ ਲੈਣੀ ਹੈ, ਅੱਧੀ ਬਾਲਟੀ ਜੇ ਪਾਣੀ ਲੈ ਲਓ, ਉਹਦੇ 'ਚ ਇੱਕ ਦੋ ਮੁੱਠੀਆਂ ਨਮਕ ਦੀਆਂ ਪਾ ਕੇ ਅੰਦਰੋਂ ਪੋਚਾ ਮਾਰਦੇ ਜਾਂ ਧੋਂਦੇ ਬਾਹਰ ਨੂੰ ਲੈ ਜਾਣਾ ਮੇਨ ਗੇਟ ਤੱਕ। ਉਸ ਤੋਂ ਬਾਅਦ ਮੇਨ ਗੇਟ ਤੋਂ ਜਾ ਕੇ ਬਾਹਰਲੇ ਪਾਸੇ ਆਪਾਂ ਪਾਣੀ ਡੋਲ ਦੇਣਾ। ਇਹ 10 ਦਿਨ ਲਗਾਤਾਰ ਕਰਨਾ। ਉਸ ਤੋਂ ਬਾਅਦ ਇੱਕ ਤੁਸੀਂ 10 ਦਿਨ ਜਦੋਂ ਖਤਮ ਹੋ ਜਾਣ, ਘਰ ਦੇ ਸਾਊਥ ਈਸਟ ਚੋਂ ਇੱਕ ਲੈ ਲੈਣਾ ਆਪਾਂ, ਜਾਂ ਬ੍ਰਹਮਸਥਾਨ ਸੈਂਟਰ ਘਰ ਦਾ ਲੈ ਲੈਣਾ। ਇੱਕ ਠੂਠੀ ਲੈ ਲੈਣੀ ਆਪਾਂ ਨਾਰੀਅਲ ਦੀ ਅੱਧੀ, ਉਹਦੇ 'ਚ ਆਪਾਂ ਪਾ ਲੈਣੇ ਆ ਚਾਵਲ, ਕਾਲੇ ਤਿਲ, ਚਿੱਟੇ ਤਿਲ, ਲੌਂਗ ਇੱਕ ਇੱਕ ਚਮਚਾ, ਇਹ ਪਾ ਕੇ ਕਪੂਰ ਪਾ ਲੈਣਾ, ਉਹ ਠੂਠੀ ਯਾਨੀ ਕਿ ਭਰ ਜਾਵੇ। ਤੇ ਗਾਂ ਦਾ ਦੇਸੀ ਘਿਓ ਲਗਾਤਾਰ ਤੁਸੀਂ, ਟਾਈਮ ਕੋਈ ਵੀ ਹੋਵੇ, ਘਰ ਦਾ ਮੈਂਬਰ ਕੋਈ ਹੋਵੇ, ਇਹਦੇ 'ਚ ਕੋਈ ਇਹ ਪਾਬੰਦੀ ਨਹੀਂ ਹੈਗੀ ਕਿ ਘਰ ਦੇ ਲੇਡੀਜ਼ ਨੇ ਕਰਨਾ ਹੈ। 30 ਦਿਨ ਲਗਾਤਾਰ ਤੁਸੀਂ ਮਿੱਟੀ ਦਾ ਕੁੱਜਾ ਲੈ ਲੈਣਾ, ਉਹਦੇ 'ਚ ਜਲਾਣਾ। ਇਸ ਦੇ ਨਾਲ ਇੰਨਾ ਕੁ ਤੁਹਾਨੂੰ ਫਾਇਦਾ ਹੋਣਾ, ਮੇਰੇ ਖਿਆਲ 'ਚ ਜੇ ਘਰ ਦੇ 10 ਬੰਦਿਆਂ ਦੇ ਗ੍ਰਹਿ ਵੀ ਖਰਾਬ ਹੋਊਗੇ, 10 ਦੇ ਹੀ ਠੀਕ ਹੋ ਜਾਊਗੇ। ਇਹ ਛੋਟਾ ਜਿਹਾ ਮੇਰਾ ਉਪਾਅ ਹੈ, ਹਰ ਇੱਕ ਆਪਦੇ ਭੈਣ ਭਰਾ ਨੂੰ ਦੱਸੋ। ਪਰ ਇਹ ਹੈ ਕਿ ਇਹ ਕੰਮ ਜਿਹੜਾ ਹੈ ਪੋਚਾ ਲਾਣਾ ਜਿਹੜਾ ਕੰਮ ਵਾਲੀਆਂ ਤੋਂ ਨਹੀਂ ਕਰਾਉਣਾ, ਇਹ ਆਪ ਲੇਡੀਜ਼ ਘਰ ਦੀਆਂ ਕਰਨ। ਜੈ ਸ਼੍ਰੀ ਰਾਮ। ਨਮਸਕਾਰ। ਮੈਨੂੰ ਬਹੁਤ ਜ਼ਿਆਦਾ ਸਾਡੇ ਦੋਸਤਾਂ ਦੇ ਫੋਨ, ਜਿਹੜੇ ਸਾਡੇ ਕਲਾਇੰਟਸ ਆ ਉਹਨਾਂ ਦੇ ਫੋਨ ਆ ਰਹੇ ਆ, ਫੋਰਨ ਤੋਂ ਫੋਨ ਆ ਰਹੇ ਆ ਵੀ ਸਾਡੇ ਘਰ ਦੀ ਨੈਗੇਟਿਵਿਟੀ ਬਹੁਤ ਹੈਗੀ ਹੈ, ਪਰੇਸ਼ਾਨੀਆਂ ਬਹੁਤ ਜ਼ਿਆਦਾ ਹੈ। ਮੈਂ ਦੋ ਉਪਾਅ ਦੱਸ ਕੇ ਜਾਊਂਗਾ, ਲਗਾਤਾਰ ਕਰਨੇ। ਸਭ ਤੋਂ ਵੱਡੀ ਚੀਜ਼ ਇਹ ਹੈ ਕਿ ਜਿਨ੍ਹਾਂ ਘਰਾਂ ਦੇ ਵਿੱਚ ਕੰਮ ਵਾਲੀਆਂ ਆਪਾਂ ਰੱਖੀਆਂ, ਉਹਨਾਂ ਤੋਂ ਕੰਮ ਨਹੀਂ ਕਰਾਉਣਾ, ਘਰ ਦੇ ਮੇਨ ਲੇਡੀਜ਼ ਕੰਮ ਕਰਨ। ਦੋ ਉਪਾਅ ਦੱਸ ਕੇ ਚੱਲੇ ਆ। ਕਲੇਸ਼, ਨੈਗੇਟਿਵਿਟੀ ਬਿਲਕੁਲ ਮਾੜੀ ਖਤਮ ਹੋ ਜਾਊਗੀ, ਕਿਸੇ ਤਰ੍ਹਾਂ ਦਾ ਮਾੜਾ ਪ੍ਰਭਾਵ ਆ ਉਹ ਖਤਮ ਹੋ ਜਾਊਗਾ, ਕਲੇਸ਼ ਖਤਮ ਹੋ ਜਾਊਗਾ, ਧਨ ਆਉਣ ਦੀ ਸਾਰੇ ਰਸਤੇ ਖੁੱਲ ਜੂਗੇ। 10 ਦਿਨ ਲਗਾਤਾਰ ਇੱਕ ਬਾਲਟੀ ਪਾਣੀ ਦੀ ਲੈ ਲੈਣੀ ਹੈ, ਅੱਧੀ ਬਾਲਟੀ 'ਚ ਪਾਣੀ ਲੈ ਲਓ, ਉਹਦੇ 'ਚ ਇੱਕ ਦੋ ਮੁੱਠੀਆਂ ਨਮਕ ਦੀਆਂ ਪਾ ਕੇ ਅੰਦਰੋਂ ਪੋਚਾ ਮਾਰਦੇ ਜਾਂ ਧੋਂਦੇ ਬਾਹਰ ਨੂੰ ਲੈ ਜਾਣਾ ਮੇਨ ਗੇਟ ਤੱਕ। ਉਸ ਤੋਂ ਬਾਅਦ ਮੇਨ ਗੇਟ ਤੋਂ ਜਾ ਕੇ ਬਾਹਰਲੇ ਪਾਸੇ ਆਪਾਂ ਪਾਣੀ ਡੋਲ ਦੇਣਾ। ਇਹ 10 ਦਿਨ ਲਗਾਤਾਰ ਕਰਨਾ। ਉਸ ਤੋਂ ਬਾਅਦ ਇੱਕ ਤੁਸੀਂ 10 ਦਿਨ ਜਦੋਂ ਖਤਮ ਹੋ ਜਾਣ, ਘਰ ਦੇ ਸਾਊਥ ਈਸਟ ਚੋਂ ਇੱਕ ਲੈ ਲੈਣਾ ਆਪਾਂ ਜਾਂ ਬ੍ਰਹਮਸਥਾਨ ਸੈਂਟਰ ਘਰ ਦਾ ਲੈ ਲੈਣਾ। ਇੱਕ ਠੂਠੀ ਲੈ ਲੈਣੀ ਆਪਾਂ ਨਾਰੀਅਲ ਦੀ ਅੱਧੀ, ਉਹਦੇ 'ਚ ਆਪਾਂ ਪਾ ਲੈਣੇ ਆ ਚਾਵਲ, ਕਾਲੇ ਤਿਲ, ਚਿੱਟੇ ਤਿਲ, ਲੌਂਗ ਇੱਕ ਇੱਕ ਚਮਚਾ, ਇਹ ਪਾ ਕੇ ਕਪੂਰ ਪਾ ਲੈਣਾ, ਉਹ ਠੂਠੀ ਯਾਨੀ ਕਿ ਭਰ ਜਾਵੇ। ਤੇ ਗਾਂ ਦਾ ਦੇਸੀ ਘਿਓ ਲਗਾਤਾਰ ਤੁਸੀਂ ਟਾਈਮ ਕੋਈ ਵੀ ਹੋਵੇ, ਘਰ ਦਾ ਮੈਂਬਰ ਕੋਈ ਹੋਵੇ, ਇਹਦੇ 'ਚ ਕੋਈ ਇਹ ਪਾਬੰਦੀ ਨਹੀਂ ਹੈਗੀ ਕਿ ਘਰ ਦੇ ਲੇਡੀਜ਼ ਨੇ ਕਰਨਾ ਹੈ। 30 ਦਿਨ ਲਗਾਤਾਰ ਤੁਸੀਂ ਮਿੱਟੀ ਦਾ ਕੁੱਜਾ ਲੈ ਲੈਣਾ, ਉਹਦੇ 'ਚ ਜਲਾਣਾ। ਇਸ ਦੇ ਨਾਲ ਇੰਨਾ ਕੁ ਤੁਹਾਨੂੰ ਫਾਇਦਾ ਹੋਣਾ, ਮੇਰੇ ਖਿਆਲ 'ਚ ਜੇ ਘਰ ਦੇ 10 ਬੰਦਿਆਂ ਦੇ ਗ੍ਰਹਿ ਵੀ ਖਰਾਬ ਹੋਊਗੇ, 10 ਦੇ ਹੀ ਠੀਕ ਹੋ ਜਾਊਗੇ। ਇਹ ਛੋਟਾ ਜਿਹਾ ਮੇਰਾ ਉਪਾਅ ਹੈ, ਹਰ ਇੱਕ ਆਪਦੇ ਭੈਣ ਭਰਾ ਨੂੰ ਦੱਸੋ। ਪਰ ਇਹ ਹੈ ਕਿ ਇਹ ਕੰਮ ਜਿਹੜਾ ਹੈ ਪੋਚਾ ਲਾਣਾ ਜਿਹੜਾ ਕੰਮ ਵਾਲੀਆਂ ਤੋਂ ਨਹੀਂ ਕਰਾਉਣਾ, ਇਹ ਆਪ ਲੇਡੀਜ਼ ਘਰ ਦੀਆਂ ਕਰਨ। ਜੈ ਸ਼੍ਰੀ ਰਾਮ।